ਖੁਸ਼ਖਬਰੀ ਹਲੇ ਯਾਰ ਹਲੇ ਯਾਰਾ, ਖੁਸ਼ਖਬਰੀ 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 ਹਲੇ ਯਾਰ ਹਲੇ ਯਾਰਾ, ਖੁਸ਼ਖਬਰੀ ਹਲੇ ਯਾਰ ਹਲੇ ਯਾਰਾ, ਖੁਸ਼ਖਬਰੀ। ਪਲ ਪਲ ਜਾਓ, ਹਾਂ ਪਲ ਪਲ ਜਾਓ, ਪਲ ਪਲ ਜਾਓ, ਹਾਂ ਪਲ ਪਲ ਜਾਓ, ਨਿੱਤ ਤੇਰੀ ਜਗਾਰੇ ਹਲ ਤੇਰਾ ਨਾਮ, ਨਿੱਤ ਤੇਰੀ ਜਗਾਰੇ ਹਲ ਤੇਰਾ ਨਾਮ, ਨਿੱਤ ਤੇਰੀ ਜਗਾਰੇ ਹਲ ਤੇਰਾ ਨਾਮ, ਨਿੱਤ ਤੇਰੀ ਜਗਾਰੇ ਹਲ ਤੇਰਾ ਨਾਮ। ਖੁਸ਼ਖਬਰੀ ਖੁਸ਼ਖਬਰੀ ਹਲੇ ਯਾਰ ਹਲੇ ਯਾਰਾ, ਖੁਸ਼ਖਬਰੀ ਹਲੇ ਯਾਰ ਹਲੇ ਯਾਰਾ, ਖੁਸ਼ਖਬਰੀ। ਪੂਜਾ ਮਦ ਪੂਜਾ ਰਫੀਦੀ, ਪੂਜਾ ਮਦ ਪੂਜਾ ਰਫੀਦੀ, ਪੂਜਾ ਮਿਹਰਵੀ, ਪੂਜਾ ਮਿਹਰਵੀ।
ਰਾੜਾ ਸਾਹਿਬ ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੀ ਅਗਵਾਈ ਹੇਠ ਸੰਤ ਮਹਾਂਪੁਰਖ ਈਸ਼ਰ ਸਿੰਘ ਮਹਾਰਾਜ ਜੀ ਦੀ ਉਣੰਜਵੀਂ ਬਰਸੀ ਗੁਰਦੁਆਰਾ ਸ਼੍ਰੀ ਕਰਮਸਰ ਰਾੜਾ ਸਾਹਿਬ ਵਿਖੇ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਈ ਜਾ ਰਹੀ ਹੈ। ਅੱਜ ਦੇ ਸਮਾਗਮ ਵਿੱਚ ਮੰਤਰੀ ਚੇਤਨ ਸਿੰਘ ਜੋੜੇ ਮਾਜਰਾ, ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮਨਜੀਤ ਸਿੰਘ ਮਦਨੀਪੁਰ, ਪੀਏਸੀ ਮੈਂਬਰ ਰਘਵੀਰ ਸਿੰਘ ਸਹਾਰਨ ਮਾਜਰਾ, ਸੀਨੀਅਰ ਕੌਮੀ ਜਨਰਲ ਸਕੱਤਰ ਇੰਜੀਨੀਅਰ ਜਗਦੇਵ ਸਿੰਘ ਬੋਪਾਰਾਏ, ਚੇਅਰਮੈਨ ਬੂਟਾ ਸਿੰਘ ਰਾਣੋ, ਸਾਬਕਾ ਸਰਪੰਚ ਗੁਰਨਾਮ ਸਿੰਘ ਅੜੇਚਾ, ਪ੍ਰਧਾਨ ਅਵਿਨਾਸ਼ਪ੍ਰੀਤ ਸਿੰਘ ਜੱਲਾ, ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ ਕਣਗਸ, ਡੀਐਸਪੀ ਦੀਪਕ ਰਾਏ, ਪਿੰਡਾਂ ਤੋਂ ਪੰਚ, ਸਰਪੰਚ, ਰਾੜਾ ਸਾਹਿਬ ਸੰਪਰਦਾਇ ਦੇ ਟਰਸਟ ਮੈਂਬਰ ਅਤੇ ਭਾਰੀ ਗਿਣਤੀ 'ਚ ਸੰਗਤਾਂ ਨਤਮਸਤਕ ਹੋ ਕੇ ਸੰਤ ਈਸ਼ਰ ਸਿੰਘ ਮਹਾਰਾਜ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਇਸ ਮੌਕੇ ਰਾੜਾ ਸਾਹਿਬ ਸੰਪਰਦਾਇ ਦੇ ਪ੍ਰਬੰਧਕਾਂ ਵੱਲੋਂ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਨੂੰ ਗੁਰੂ ਘਰ ਦੀ ਬਖਸ਼ੀਸ਼ ਸਿਰਪਾਓ ਸਾਹਿਬ ਭੇਂਟ ਕਰਕੇ ਨਿੱਘਾ ਮਾਨ ਸਨਮਾਨ ਦਿੱਤਾ ਗਿਆ। ਇਸ ਮੌਕੇ ਗੁਰੂ ਕਾ ਅਟੁੱਟ ਲੰਗਰ ਵੀ ਵਰਤਿਆ। ਬਰਸੀ ਨੂੰ ਸਮਰਪਿਤ ਸੰਤ ਈਸ਼ਰ ਸਿੰਘ ਮੈਮੋਰੀਅਲ ਹਸਪਤਾਲ ਰਾੜਾ ਸਾਹਿਬ ਵਿਖੇ ਘੱਟ ਰੇਟਾਂ ਉੱਤੇ ਮੈਡੀਕਲ ਚੈੱਕਅਪ ਕੈਂਪ ਅਤੇ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਵੀ ਕੀਤਾ ਗਿਆ, ਜਿੱਥੇ ਸੰਗਤਾਂ ਨੇ ਆ ਕੇ ਖੂਨਦਾਨ ਕੀਤਾ। ਇਸ ਧਾਰਮਿਕ ਸਥਾਨ ਉੱਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਭਾਰੀ ਗਿਣਤੀ 'ਚ ਹਾਜ਼ਰੀ ਭਰ ਰਹੀਆਂ ਨੇ। ਬਾਬਾ ਜੀ ਦੀ ਬਰਸੀ ਛੱਬੀ ਅਗਸਤ ਤੱਕ ਚੱਲੇਗੀ। ਆਓ ਦੇਖਦੇ ਹਾਂ ਰਾੜਾ ਸਾਹਿਬ ਤੋਂ ਸਾਡੇ ਪੱਤਰਕਾਰ ਮਨਪ੍ਰੀਤ ਸਿੰਘ ਰਾਂਦੋ ਦੀ ਇਹ ਵਿਸ਼ੇਸ਼ ਰਿਪੋਰਟ।
ਅਰਦਾਸ ਕਰਨ ਤੋਂ ਬਾਅਦ ਫਿਰ ਉਹ ਮੱਥਾ ਟੇਕਣ ਲੱਗ ਜਾਂਦੇ ਆ। ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਉਹ ਉਸੇ ਤਰੀਕੇ ਦੇ ਨਾਲ ਉਸ ਮੱਥਾ ਟੇਕਣ ਦੀ ਅਵਸਥਾ ਦੇ ਵਿੱਚ ਰਹਿੰਦੇ ਆ। ਉਹ ਦੁਬਾਰਾ ਫੇਰ ਘੰਟੇ ਬਾਅਦ ਜਾ ਕੇ ਫੇਰ ਉੱਪਰ ਮੋਰੀ ਥਾਣੀ ਦੇਖਦਾ, ਬਾਬਾ ਜੀ ਉਸੇ ਤਰੀਕੇ ਦੇ ਨਾਲ ਫੇਰ ਉਸੇ ਤਰੀਕੇ ਗੁਰੂ ਸਾਹਿਬ ਨੂੰ ਮੱਥਾ ਟੇਕਦੇ ਆ, ਗੁਰੂ ਸਾਹਿਬ ਦੇ ਨਤਮਸਤਕ ਹੁੰਦੇ ਆ। ਇਸੇ ਤਰੀਕੇ ਦੇ ਨਾਲ ਦੋ ਢਾਈ ਘੰਟੇ ਉਹ ਇਹੀ ਚੀਜ਼ ਦੇਖਦਾ ਕਿ ਬਾਬਾ ਜੀ ਅਰਦਾਸ ਕਰਦੇ ਆ ਤੇ ਮੱਥਾ ਟੇਕਣਾ ਸ਼ੁਰੂ ਕਰ ਦਿੰਦੇ ਆ। ਉਹਦੇ ਮਨ ਦੇ ਵਿੱਚ ਇਹ ਸ਼ੰਕਾ ਆਉਂਦੀ ਹੈ ਕਿ ਬਾਬਾ ਜੀ ਇਹ ਕੀ ਕਰ ਰਹੇ ਆ। ਉਹਨੂੰ ਸਮਝ ਨਹੀਂ ਆਉਂਦੀ ਉਸ ਗੜਵਈ ਨੂੰ ਕਿ ਬਾਬਾ ਜੀ ਕੀ ਕਰ ਰਹੇ ਆ, ਜਦੋਂ ਕਿ ਗੜਵਈ ਦਾ ਕੰਮ ਹੁੰਦਾ ਜੋ ਮਹਾਂਪੁਰਖਾਂ ਨੇ ਉਹਨਾਂ ਨੂੰ ਕਿਹਾ, ਉਹ ਉਹਨਾਂ ਦੀ ਬਾਣੀ ਨੂੰ ਸੱਤ ਕਰ ਮੰਨਣਾ, ਪਰ ਉਹਦੇ ਵਿੱਚ ਕਲਯੁਗ ਦਾ ਪ੍ਰਭਾਵ, ਕਲਯੁਗ ਦੇ ਪ੍ਰਭਾਵ ਹਰ ਬੰਦੇ ਦੇ ਵਿੱਚ ਆ ਜਾਂਦਾ। ਅਗਲੇ ਦਿਨ ਜਦੋਂ ਮਹਾਂਪੁਰਖ ਸਵੇਰੇ ਜਾਗਦੇ ਆ ਤੇ ਗੜਵਈ ਨੂੰ ਪੁੱਛਦੇ ਆ ਕਿ ਭਾਈ, ਰਾਤ ਜੋ ਕੁਝ ਦੇਖਣਾ ਸੀ ਦੇਖ ਲਿਆ? ਉਹ ਬੜੀ ਨੀਵੀਂ ਪਾ ਕੇ, ਬੜੀ ਨਮੋਸ਼ੀ ਦੇ ਨਾਲ, ਕਿਉਂਕਿ ਬਾਬਾ ਜੀ ਤਾਂ ਜਾਣੀ ਜਾਣ ਹੈ, ਸਾਰਾ ਕੁਝ ਪਤਾ ਸੀ ਉਹਨਾਂ ਨੂੰ, ਉਹ ਬੜੀ ਨਮੋਸ਼ੀ ਦੇ ਨਾਲ ਨੀਵੀਂ ਪਾ ਲੈਂਦਾ। ਨੀਵੀਂ ਪਾ ਕੇ ਫਿਰ ਬਾਬਾ ਜੀ ਪੁੱਛਦੇ ਆ ਕਿ ਭਾਈ, ਮਨ ਦੇ ਵਿੱਚ ਕੋਈ ਸ਼ੰਕਾ ਤਾਂ ਨਹੀਂ ਰਹਿ ਗਈ?
ਜੇ ਕੋਈ ਸ਼ੰਕਾ ਹੈ ਤਾਂ ਨਿਵਰਤ ਕਰ ਲੈ, ਉਹ ਵੀ ਨਿਵਰਤ ਕਰ ਲੈ। ਉਹ ਬਾਬਾ ਜੀ ਨੂੰ ਹੱਥ ਜੋੜ ਕੇ ਖੜਾ ਹੋ ਕੇ ਰੋਣ ਲੱਗ ਜਾਂਦਾ। ਉਹ ਕਹਿੰਦਾ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਇਦਾਂ ਨਹੀਂ ਸੀ ਕਰਨਾ ਚਾਹੀਦਾ, ਪਰ ਜੇ ਤੁਸੀਂ ਸ਼ੰਕਾ ਨਿਵਰਤ ਦੀ ਗੱਲ ਕਰਦੇ ਹੋ, ਇਹ ਗੱਲ ਮੇਰੇ ਸਮਝ ਨਹੀਂ ਆਈ ਕਿ ਆਪ ਜੀ ਖੜੇ ਹੁੰਦੇ ਸੀ, ਅਰਦਾ ਕੁਝ ਬੋਲਦੇ ਸੀ, ਮੱਥਾ ਟੇਕਦੇ ਸੀ, ਅੱਧਾ ਅੱਧਾ ਘੰਟਾ ਤੁਸੀਂ ਮੱਥਾ ਟੇਕਦੇ ਰਹਿੰਦੇ ਸੀ, ਫੇਰ ਖੜੇ ਹੁੰਦੇ ਸੀ, ਫੇਰ ਤੁਸੀਂ ਕੁਝ ਬੋਲਦੇ ਸੀ, ਫੇਰ ਤੁਸੀਂ ਮੱਥਾ ਟੇਕਦੇ ਸੀ। ਕਹਿੰਦੇ ਇਹ ਗੱਲ ਮੇਰੇ ਸਮਝ ਨਹੀਂ ਆਈ। ਬਾਬਾ ਜੀ ਉਹਨਾਂ ਨੂੰ ਕਹਿਣ ਲੱਗੇ ਕਿ ਭਲਿਆ ਪੁਰਸ਼ਾ, ਗੁਰੂ ਸਾਹਿਬ ਨੇ ਸਾਨੂੰ ਗੱਦੀ ਬਖਸ਼ੀ ਹੈ, ਸਾਨੂੰ ਮਾਣ ਬਖਸ਼ਿਆ। ਸਾਡੇ ਬਹੁਤ ਸਾਰੀਆਂ ਸੰਗਤਾਂ, ਅਸੀਂ ਕਹਿੰਦੇ ਨਹੀਂ, ਉਹ ਉਹ ਸਾਡੇ ਨਤਮਸਤਕ ਹੁੰਦੀਆਂ ਨੇ, ਕੋਈ ਪੈਰੀ ਹੱਥ ਲਾਉਂਦੀਆਂ ਨੇ। ਕਹਿੰਦਾ ਪੈਰੀ ਹੱਥ ਸਾਡੇ ਨਹੀਂ, ਉਹ ਗੁਰੂ ਸਾਹਿਬ ਦੇ ਪੈਰੀ ਹੱਥ ਲਾਉਂਦੀਆਂ ਨੇ। ਜਦੋਂ ਅਸੀਂ ਸ਼ਾਮ ਨੂੰ ਜਦੋਂ ਸੁਖਾਸਣ ਹੁੰਦਾ, ਜਦੋਂ ਉੱਥੇ ਜਾਂਦੇ ਆ, ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਆ ਕਿ ਮਹਾਂਪੁਰਖ, ਅਸੀਂ ਕੁਝ ਵੀ ਨਹੀਂ ਹੈ, ਅਸੀਂ ਤੁੱਛ ਸਮਾਨ ਹੈ। ਜੋ ਸੰਗਤਾਂ ਵਡਿਆਈ ਦੇ ਰਹੀਆਂ ਨੇ, ਇਹ ਵਡਿਆਈ ਸਿਰਫ ਤੁਹਾਡੇ ਕਰਕੇ ਹੈ। ਇਹ ਗੁਰੂ ਮਹਾਰਾਜ, ਇਹ ਵਡਿਆਈ ਤੁਹਾਡੇ ਕਰਕੇ ਹੈ। ਜਿੰਨੀਆਂ ਵੀ ਸੰਗਤਾਂ ਨੇ ਮੱਥਾ ਟੇਕਿਆ, ਉਹ ਸੰਗਤਾਂ ਦਾ ਮੱਥਾ ਮੈਂ ਗੁਰੂ ਸਾਹਿਬ ਨੂੰ ਅਰਪਣ ਕਰ ਦਿੰਦਾ।
ਉਹਨਾਂ ਦੇ ਸੀਨੀਅਰ ਆਗੂ ਆਏ ਨੇ। ਇੱਕ ਇੱਕ ਕਰਕੇ ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਆਓ ਬੇਨਤੀ ਕਰਾਂ ਭਾਈ ਸਾਹਿਬ ਭਾਈ ਅ- ਅਮਰੌ ਸਿੰਘ ਜੀ, ਜੋ ਸੰਤ ਬਾਬਾ ਮਹਿੰਦਰ ਸਿੰਘ ਲੰਮਿਆਂ ਵਾਲੇ ਦੇ ਸੁਪੁੱਤਰ ਨੇ, ਠੀਕ ਦਸ ਮਿੰਟ ਵਾਸਤੇ ਉਹਨਾਂ ਨੇ ਗੁਰਬਾਣੀ ਦੇ ਕੀਰਤਨ ਦੁਆਰਾ ਹਾਜ਼ਰੀਆਂ ਭਰ ਕੇ ਮਹਾਂਪੁਰਖਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਨਾ ਹੈ। ਉਹ ਕਿਰਪਾ ਕਰਕੇ ਆਪਣੇ ਸਾਜ਼, ਬੇਨਤੀ ਹੈ ਸਾਜੀ ਸਿੰਘਾਂ ਨੂੰ, ਭਾਈ ਵਾਜਾ, ਢੋਲਕੀ, ਸਾਰੇ ਸਾਜ਼ ਲੈ ਕੇ ਨਾਲ ਦੀ ਨਾਲ ਨੇੜੇ ਆ ਜਾਓ। ਤੇ ਕਿਉਂਕਿ ਅੱਜ ਦੇ ਸਮਾਗਮ ਜਿੱਥੇ ਧਾਰਮਿਕ ਹਸਤੀਆਂ, ਪੋਲੀਟੀਕਲ ਪਾਰਟੀਆਂ ਦੇ ਆਗੂ ਔਰ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਜਿਨ੍ਹਾਂ ਦਾ ਮੈਂ ਸਮਝਦਾ ਕਿ ਬਹੁਤ ਹੀ ਰੁਝੇਵਿਆਂ ਭਰਿਆ ਸਮਾਂ ਹੈ, ਪਰ ਮਹਾਂਪੁਰਖਾਂ ਦੇ ਨਾਲ, ਇਸ ਸਥਾਨ ਦੇ ਨਾਲ, ਸੰਤ ਬਾਬਾ ਬਲਜਿੰਦਰ ਸਿੰਘ ਰਾੜਾ ਸਾਹਿਬ ਵਾਲਿਆਂ ਦੇ ਨਾਲ ਇਹਨਾਂ ਦਾ ਬੜਾ ਗੂੜ੍ਹਾ ਸਨੇਹ ਹੈ, ਬੜਾ ਗੂੜ੍ਹਾ ਪਿਆਰ ਹੈ। ਹਰ ਸਮਾਗਮ ਤੇ ਆ ਕੇ ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਜਾ ਕੇ ਹਾਜ਼ਰੀ ਭਰ ਕੇ ਸੰਗਤ ਦੇ ਸਨਮੁਖ ਹੋ ਕੇ ਆਉਣਾ ਹੈ। ਅੱਜ ਵੀ ਆਪਣੇ ਸਮੇਂ ਤੋਂ ਸਮਾਂ ਕੱਢ ਕੇ ਸੰਗਤ ਦੇ ਦਰਸ਼ਨ ਕਰਨ ਲਈ ਆਏ ਨੇ। ਆਓ ਬਾਬਾ ਜੀ ਤੋਂ ਬਾਅਦ ਫਿਰ ਆਪਾਂ ਧਾਮੀ ਸਾਹਿਬ ਦੇ ਦਰਸ਼ਨ ਕਰਾਂਗੇ। ਬੇਨਤੀ ਕਰਾਂ ਠੀਕ ਦਸ ਮਿੰਟ ਵਾਸਤੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਮਹਿੰਦਰ ਸਿੰਘ ਲੰਮਿਆਂ ਵਾਲੇ, ਜਿਨ੍ਹਾਂ ਦਾ ਸਰੀਰ ਅੱਜ ਕੱਲ੍ਹ ਥੋੜ੍ਹਾ ਢਿੱਲਾ ਵੀ ਰਹਿੰਦਾ ਹੈ, ਔਰ ਉਹਨਾਂ ਦੇ ਸੁਪੁੱਤਰ ਭਾਈ ਸਾਹਿਬ ਭਾਈ ਅਮਰੌ ਸਿੰਘ ਜੀ, ਅੱਗੇ ਉਹਨਾਂ ਦੇ ਬੇਟੇ ਕਾਕਾ ਜੀ, ਮੈਂ ਨਾਂ ਤਾਂ ਨਹੀਂ ਪੂਰਾ ਜਾਣਦਾ ਉਹਨਾਂ ਦਾ।
ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਇਹਨਾਂ ਦੀ ਅ, ਮਿੱਠੀ ਅਤੇ ਨਿੱਘੀ ਯਾਦ ਨੂੰ ਸਮਰਪਿਤ ਇਹ ਜਿਹੜਾ ਸਾਡਾ ਪਹਿਲਾਂ ਤਾਂ ਇੱਕ ਬਲੱਡ ਡੋਨੇਸ਼ਨ ਕੈਂਪ ਚੱਲ ਰਿਹਾ ਹੈ ਸਮਾਗਮ ਦੇ ਚੌਵੀ, ਪੱਚੀ, ਛੱਬੀ ਨੂੰ ਇਹ ਬਲੱਡ ਡੋਨੇਸ਼ਨ ਕੈਂਪ ਚੱਲ ਰਿਹਾ। ਇਹਦੇ ਵਿੱਚ ਕਾਫੀ ਲੋਕਾਂ ਦਾ ਉਤਸ਼ਾਹ ਹੈ ਤੇ ਹੁਣ ਤੱਕ ਤਕਰੀਬਨ ਸੱਤਰ ਬਲੱਡ ਡੋਨੇਸ਼ਨਸ ਹੋ ਚੁੱਕੀਆਂ ਨੇ ਅਤੇ ਬਾਕੀ ਸਾਨੂੰ ਹੋਰ ਵੀ ਉਮੀਦ ਹੈ ਕਿ ਅੱਜ ਤੇ ਹਲੇ ਕੱਲ੍ਹ ਦਾ ਸਮਾਂ ਵੀ ਹੈ, ਸੋ ਇਹ ਵਧਣਗੀਆਂ। ਅਤੇ ਦੂਜਾ ਜਿਹੜਾ ਹੈਗਾ ਸਾਡਾ ਸੰਤ ਬਾਬਾ ਬਲਜਿੰਦਰ ਸਿੰਘ ਵੱਲੋਂ ਉਹਨਾਂ ਦੀ ਸੋਚ 'ਤੇ ਕਿ ਅਸੀਂ ਇਲਾਕੇ ਵਾਸੀਆਂ ਨੂੰ ਚੰਗੀ ਸਹੂਲਤ ਸਵੇ- ਸੇਵਾ ਦੇਣੀ ਹੈ, ਸੋ ਉਹਦੇ ਲਈ ਉਹਨਾਂ ਨੇ ਕੈਂਪ ਔਰਗਨਾਈਜ਼ ਕੀਤਾ ਹੈ। ਕੈਂਪ ਸਾਡਾ ਗਾਇਨੀ ਦਾ ਹੈ, ਜਿਹੜਾ ਕਿ ਸਾਰਾ ਸਾਲ ਜਿਹੜੀ ਡਿਲੀਵਰੀ ਹੈ ਨਾਰਮਲ ਉਹ ਮੁਫਤ ਹੋਏਗੀ ਅਤੇ ਜਿਹੜਾ ਆਪਣਾ ਸਿਜ਼ੇਰੀਅਨ ਹੈ, ਜਿਹੜਾ ਆਪਰੇਸ਼ਨ ਦੇ ਨਾਲ ਬੱਚੇ ਦਾ ਹੈ, ਉਹ ਦਸ ਹਜ਼ਾਰ ਦੇ ਵਿੱਚ ਹੀ ਹੋਏਗਾ। ਉਹਦੇ ਵਿੱਚ ਦਵਾਈਆਂ ਦਾ ਖਰਚਾ ਅਲੱਗ ਹੁੰਦਾ ਹੈ। ਅਤੇ ਜਿਵੇਂ ਪਿੱਤੇ ਦੀ ਸਰਜਰੀ ਹੈ, ਪਿੱਤੇ ਦੀ ਸਰਜਰੀ ਦਾ ਵੀ ਕੈਂਪ ਹੈ, ਉਹ ਅਸੀਂ ਸਿਰਫ ਵੀਹ ਹਜ਼ਾਰ 'ਚ ਕਰ ਰਹੇ ਹਾਂ। ਇਹਦੇ 'ਚ ਦਵਾਈਆਂ, ਸਟੇ ਅਤੇ ਆਪਣਾ ਖਾਣਾ ਪੀਣਾ ਵੀ ਵਿੱਚ ਹੀ ਇਨਕਲੂਡਿਡ ਹੈਗਾ। ਅਤੇ ਬਾਕੀ ਸਾਡਾ ਹਰੇਕ ਟੈਸਟ 'ਤੇ ਪੱਚੀ ਪਰਸੈਂਟ, ਜਿੰਨੇ ਵੀ ਬਲੱਡ ਟੈਸਟ ਹੈ ਪੱਚੀ ਪਰਸੈਂਟ ਦੀ ਛੂਟ ਹੈ ਅਤੇ ਅਲਟਰਾਸਾਊਂਡ ਵੀ ਅਸੀਂ ਬੜੇ ਘੱਟ ਰੇਟਾਂ 'ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ ਹੀ ਅਸੀਂ ਇਹ ਕਰ ਰਹੇ ਹਾਂ। ਅਤੇ ਇਹ ਸੰਤ ਬਾਬਾ ਜੀ ਦੀ ਸੋਚ ਹੈ ਕਿ ਅਸੀਂ ਇਹ ਚੀਜ਼ਾਂ ਸਾਰੀ ਸੰਗਤਾਂ ਨੂੰ, ਸਾਰੇ ਇਲਾਕੇ ਨਿਵਾਸੀਆਂ ਨੂੰ ਅਗਲੇ ਮਹੀਨੇ ਤਾਂ ਦੇਣੀਆਂ ਹੀ ਹੈ, ਪਰ ਪੂਰਾ ਸਾਲ ਤੱਕ ਇਹੀ ਸੇਮ ਰੇਟ 'ਤੇ ਅਸੀਂ ਇਹੋ ਜਿਹੀਆਂ ਸੇਵਾਵਾਂ ਦੇਣੀਆਂ ਹਨ। ਅਤੇ ਬਾਕੀ ਤੁਸੀਂ ਦੇਖਿਆ ਹੈ ਕਿ ਇੱਥੇ ਤੁਸੀਂ ਹਸਪਤਾਲ ਦਾ ਦੇਖਿਆ ਹੋਣਾ ਕਿ ਹਸਪਤਾਲ ਸਾਡਾ ਜਿਹੜਾ ਹੈਗਾ ਐਨ ਏ ਬੀ ਐਚ ਹੋ ਗਿਆ ਹੈ, ਜਿਹੜੀ ਕਿ ਨੈਸ਼ਨਲ ਬਾਡੀ ਹੈ। ਇਹ ਪਿੰਡ ਦਾ ਇੱਕ ਅੱਧਾ ਹੀ ਹਸਪਤਾਲ ਹੋਣਾ ਜਿਹੜਾ ਪੰਜਾਬ ਦਾ ਜਿਹੜਾ N A B H rural hospital ਜਿਹੜਾ ਹੋਇਆ ਹੈਗਾ। ਐਂਡ ਇਹਦੇ ਵਿੱਚ ਇਹੀ ਹੈ ਕਿ ਅਸੀਂ ਜਿਹੜਾ ਟਰੀਟਮੈਂਟ ਕਰਨਾ ਹੈ ਉਹ ਅਸੀਂ ਵਰਲਡ ਕਲਾਸ ਟਰੀਟਮੈਂਟ ਕਰਨਾ ਹੈ। ਸੋ ਇਹਦੇ 'ਚ ਸਾਡਾ ਜਿਵੇਂ ਇਨਫਰਾਸਟਰਕਚਰ ਹੈ, ਸਾਡਾ ਬਹੁਤ ਹੀ ਲੇਟੈਸਟ ਇਨਫਰਾਸਟਰਕਚਰ ਹੈ। ਸੋ ਜਿੰਨੀ ਵੀ ਅਸੀਂ ਵਰਲਡ ਕਲਾਸ ਫੈਸਿਲਿਟੀਜ਼ ਹੈ ਸਾਰੀਆਂ ਇਸ ਹਸਪਤਾਲ ਦੇ ਵਿੱਚ ਦੇ ਰਹੇ ਹਾਂ ਅਤੇ ਅੱਧੇ ਰੇਟਾਂ 'ਤੇ ਦੇ ਰਹੇ ਹਾਂ। ਸੋ ਇਹੀ ਮੇਰਾ ਤਾਂ ਮੈਸੇਜ ਹੈ ਸਾਰਿਆਂ ਨੂੰ ਕਿ ਜਿਹੜੇ ਵੀ ਹੈ ਲੋੜਵੰਦ ਉਹ ਇੱਥੇ ਆ ਕੇ ਇਹ ਕੈਂਪ ਦਾ ਫਾਇਦਾ ਉਠਾਉਣ।